ਖੁੱਲ੍ਹ ਕੇ ਤਾੜੀ ਮਾਰ ਦਿਓ ਜੀ, ਜਿਹਨੂੰ ਜ਼ਿੰਦਗੀ 'ਚ ਗੁੱਡ ਮਾਰਨਿੰਗ ਕਿਸੇ ਨੇ ਆਖਿਆ। ਅਸੀਂ ਇੱਕ ਗੱਲ ਸੁਣਾਉਂਦੇ ਹੁੰਦੇ ਹਾਂ ਸਟੇਜਾਂ ਤੇ ਵੀ ਵਿਆਹ ਤੋਂ ਪਹਿਲੇ ਇੱਕ ਸਾਲ, ਡੇਢ ਕੁ ਸਾਲ ਜਿਹੜੀ ਗੁੱਡ ਮਾਰਨਿੰਗ ਹੈ, ਉਹਦਾ ਲਹਿਜਾ ਇਹ ਹੁੰਦਾ ਕਿ ਹੈਲੋ ਜੀ, ਚਾਹ ਪੀ ਲਓ ਜੀ, ਉੱਠੋ ਨਾ, ਉੱਠੋ ਨਾ, ਸਵੇਰ ਹੋ ਗਈ। 4 ਕੁ ਸਾਲਾਂ ਬਾਅਦ ਤੁਸੀਂ ਤਾਂ ਉੱਠਦੇ ਹੀ ਨਹੀਂ, ਉੱਠ ਖੜੋ ਹੁਣ, ਕਮਾਲ ਹੋ ਗਈ। ਨਾਲੇ ਤੁਹਾਨੂੰ 20 ਵਾਰੀ ਆਖਿਆ ਵੀ ਰਾਤ ਨੂੰ ਘੱਟ ਲਾਇਆ ਕਰੋ, ਫੇਰ ਨਹੀਂ ਉੱਠਦੇ। ਉਹ ਕਹਿੰਦਾ ਵੀ ਗੁੱਡ ਮਾਰਨਿੰਗ। ਆਹੋ ਚੱਲ ਗੁੱਡ ਮਾਰਨਿੰਗ ਤਾਂ ਠੀਕ ਹੈ, ਪਰ ਉੱਠ ਖੜੋ ਹੁਣ। ਇਹ ਹੈ ਜੀ 4 ਕੁ ਸਾਲਾਂ ਬਾਅਦ। ਜਦੋਂ ਹੋ ਜਾਂਦੇ ਆ ਮਤਲਬ ਕਈ ਸਾਲ, ਫੇਰ ਲਹਿਜਾ ਲੂਜਾ ਕੋਈ ਨਹੀਂ ਰਹਿੰਦਾ ਵੀਰੇ। ਵੇ ਉੱਠ ਖੜ, ਵੇ ਕੁੜੀ ਦਾ ਪੱਖੇ 'ਚ ਹੱਥ ਆ ਗਿਆ, ਵੇ ਉੱਠ ਖੜ। ਹੈਂ? ਕੌਣ ਸਾਬਣ ਖਾ ਗਈ? ਕੁੜੀ ਸਾਬਣ ਖਾ ਗਈ, ਵੇ ਉੱਠ ਖੜ। ਨਹੀਂ, ਇਹ ਕਾਹਦਾ ਉੱਠਣਾ ਭਾਈ, ਨਹੀਂ ਉੱਠਦਾਗਾ। ਇੰਨੀ ਵੀ ਡੱਫਦਾ ਹੁੰਦਾ ਕੋਈ ਪੁੱਛਣ ਵਾਲਾ ਹੋਵੇ, ਉੱਠਿਆ ਕਿੱਥੋਂ ਜਾਵੇ ਤੜਕੇ, ਪੀ ਪੀ ਕੇ ਕਿਵੇਂ ਢੋਲ ਬਣਿਆ। ਹਾਂ, ਹੈਂ? ਸੋ ਲਹਿਜੇ ਬਦਲਦੇ ਰਹਿੰਦੇ ਆ ਔਰ ਰੱਬ ਸਭ ਦੀ ਜ਼ਿੰਦਗੀ 'ਚ ਗੁੱਡ ਮਾਰਨਿੰਗ ਰੱਖੇ ਵੀਰੇ। ਹਾਸੇ ਖੇੜੇ ਦੀਆਂ ਗੱਲਾਂ।